ਪੰਜਾਬ ਸਰਕਾਰ ਦਾ ਫੈਸਲਾ, ਸੂਬੇ ਦੇ ਹਰ ਪਰਿਵਾਰ ਨੂੰ ਮਿਲੇਗਾ ਦਸ ਲੱਖ ਰੁਪਏ ਦਾ ਸਿਹਤ ਬੀਮਾ ਕਵਰ। ਵਧੇਰੀ ਜਾਣਕਾਰੀ ਜੁੜੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਇਸ ਜਿਹੜੀ ਸਕੀਮ ਹੈ, ਜਿਹੜੀ ਸਿਹਤ ਬੀਮਾ ਯੋਜਨਾ, ਕਿਹੜੇ ਕਿਹੜੇ ਪਰਿਵਾਰ ਤੇ ਕਿਹੜੇ ਕਿਹੜੇ ਹਲਕਿਆਂ ਦੇ ਵਿੱਚ ਪਹਿਲੀ ਵਾਰ ਸਕੀਮ ਸ਼ੁਰੂ ਹੋਣ ਜਾ ਰਹੀ ਹੈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਹ ਸਕੀਮ ਬਹੁਤ ਵਧੀਆ, ਕਿਉਂਕਿ ਚਾਹੇ ਕੋਈ ਗਰੀਬ ਪਰਿਵਾਰ ਚਾਹੇ ਕੋਈ ਮੱਧ ਵਰਗ ਦੇ ਨਾਲ ਸੰਬੰਧ ਰੱਖਦਾ, ਹਸਪਤਾਲ ਦੇ ਵਿੱਚ ਇਲਾਜ ਬਹੁਤ ਮਹਿੰਗੇ ਨੇ। ਕਈ ਵਾਰ ਤੇ ਬੰਦਾ ਡਰਦਾ ਹਸਪਤਾਲ ਨਹੀਂ ਜਾਂਦਾ। ਪਿੱਛੇ ਵੀ ਖਬਰਾਂ ਨਸ਼ਰ ਹੋਈਆਂ ਸੀ ਕਿ ਜੇ ਕਿਸੇ ਇਲਾਜ ਦੌਰਾਨ ਕਿਸੇ ਗਰੀਬ ਦੀ ਜਾਂ ਮੱਧ ਵਰਗ ਦੇ ਬੰਦੇ ਦੀ ਮੌਤ ਵੀ ਹੋ ਜਾਂਦੀ ਹੈ ਤੇ ਉਹ ਓਨਾ ਚਿਰ ਲਾਸ਼ ਨਹੀਂ ਦਿੰਦੇ ਜਿੰਨਾ ਚਿਰ ਉਹਨਾਂ ਦੇ ਬਕਾਇਆ ਪੂਰਾ ਨਾ ਕੀਤਾ ਜਾਵੇ, ਦਿੱਤਾ ਨਾ ਜਾਵੇ। ਹੁਣ ਇਸ ਸਕੀਮ ਦੇ ਨਾਲ ਵੱਡੇ ਪੱਧਰ ਤੇ ਪੰਜਾਬ ਦੇ ਪੰਜਾਬ ਦੇ ਵਿੱਚ ਮੋਟੇ ਅੰਦਾਜ਼ੇ ਨਾਲ ਸੂਬੇ ਦੇ ਅੰਦਰ ਕੋਈ ਪੈਂਹਠ ਲੱਖ ਪਰਿਵਾਰ ਟੱਬਰ ਰਹਿੰਦੇ ਹੈਗੇ ਨੇ ਤੇ ਹੁਣ ਪ੍ਰਤੀ ਟੱਬਰ ਪੰਜਾਬ ਸਰਕਾਰ ਵੱਲੋਂ ਦਸ ਲੱਖ ਰੁਪਏ ਦਾ ਸਿਹਤ ਬੀਮਾ ਕਵਰ ਕੀਤਾ ਜਾਊਗਾ। ਮਤਲਬ ਇੱਕ ਪਰਿਵਾਰ ਇੱਕ ਲੱਖ ਰੁਪਏ ਦਾ ਆਪਣਾ ਕਿਸੇ ਵੀ ਅਗਰ ਲੋੜ ਪੈਂਦੀ ਹਸਪਤਾਲ ਚੋਂ ਉਹ ਇਲਾਜ ਕਰਵਾ ਸਕਦਾ। ਹਾਲਾਂਕਿ ਇਹ ਸਕੀਮ ਪੁਰਾਣੀ ਆ, ਪਹਿਲਾਂ ਵੀ ਇਹ ਸਕੀਮ ਜਿਹੜੀ ਆ ਭਾਰਤ ਸਰਕਾਰ ਦੀ ਆਯੁਸ਼ਮਾਨ ਸਿਹਤ ਬੀਮਾ ਯੋਜਨਾ ਤਹਿਤ ਚੱਲ ਰਹੀ ਹੈ ਤੇ ਪੰਜਾਬ ਦੇ ਬੀਮਾ ਯੋਜਨਾ ਸੀ ਜਿਹਦੇ ਚ ਪੰਜ ਲੱਖ ਪ੍ਰਤੀ ਟੱਬਰ ਦਾ ਇਲਾਜ ਇਸ ਸਕੀਮ ਦੇ ਤਹਿਤ ਕੀਤਾ ਜਾਂਦਾ ਤੇ ਹੁਣ ਇਸ ਸਕੀਮ ਦੇ ਤਹਿਤ, ਇਸ ਯੋਜਨਾ ਦੇ ਤਹਿਤ ਪ੍ਰਤੀ ਟੱਬਰ ਦਸ ਲੱਖ ਰੁਪਏ ਦਾ ਇਲਾਜ ਤੋਂ ਹੋਵੇਗਾ। ਸੂਬੇ ਦੇ ਮੁੱਖ ਮੰਤਰੀ bhagwant mann ਵੱਲੋਂ ਇਹ ਸਕੀਮ ਸ਼ੁਰੂ ਕੀਤੀ ਗਈ ਸੀ, ਜਿਹਦਾ ਨਾਮ ਇਸ ਸਕੀਮ ਦਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਰੱਖਿਆ ਗਿਆ। ਹਾਲਾਂਕਿ ਇਹ ਯੋਜਨਾ ਜਿਹੜੀ ਸਕੀਮ ਆ ਦੱਸੀ ਜਿਹੜੇ ਤਕਰੀਬਨ ਪੰਦਰਾਂ ਜਨਵਰੀ ਨੂੰ ਪੰਜਾਬ ਭਰ ਦੇ ਵਿੱਚ ਲਾਗੂ ਹੋਵੇਗੀ। ਲਾਗੂ ਹੋਣ ਦੇ ਨਾਲ ਹਰ ਟੱਬਰ ਦਾ ਦਸ ਲੱਖ ਰੁਪਏ ਦਾ ਸਿਹਤ ਬੀਮਾ ਕਵਰ ਉਹਨੂੰ ਮਿਲੂਗਾ। ਮਤਲਬ ਕਿਸੇ ਵੀ ਹਸਪਤਾਲ ਦੇ ਵਿੱਚ ਜਾਊਗਾ ਤੇ ਇੱਕ ਟੱਬਰ ਦਸ ਲੱਖ ਰੁਪਏ ਪ੍ਰਤੀ ਸਾਲ ਹੋ ਹੋਵੇਗਾ। ਪੰਜਾਬ ਸਰਕਾਰ ਨੇ ਇਸ ਸਕੀਮ ਨੂੰ ਸਮੁੱਚੇ ਪੰਜਾਬ 'ਚ ਜਿਹੜਾ ਵਾ ਉਹ ਕਵਰ ਕਰਨ ਦਾ ਫੈਸਲਾ ਕਰ ਲਿਆ ਔਰ ਜਨਵਰੀ ਪੰਦਰਾਂ ਦੇ ਆਸ-ਪਾਸ ਇਹ ਸਕੀਮ ਪੰਜਾਬ ਭਰ ਦੇ ਵਿੱਚ ਲਾਗੂ ਹੋਵੇਗੀ। ਹਾਲਾਂਕਿ ਜੁਲਾਈ ਮਹੀਨੇ ਵਿੱਚ ਇਸ ਯੋਜਨਾ ਦਾ ਐਲਾਨ ਕੀਤਾ ਸੀ ਤੇ ਉਦੋਂ ਹੀ ਪੰਜਾਬ ਭਰ ਦੇ ਵਿੱਚ ਥਾਂ ਥਾਂ ਜਿਹੜੇ ਨੇ ਹਜ਼ਾਰਾਂ ਜਿਹੜੇ ਨੇ ਲੱਖਾਂ ਰੁਪਏ ਖਰਚ ਕੇ ਬੋਰਡ ਲਗਾਏ ਗਏ ਸੀ ਕਿ ਪੰਜਾਬ ਦੇ ਅੰਦਰ ਜਿਹੜੀ ਆ ਸਿਹਤ ਬੀਮਾ ਯੋਜਨਾ ਲਾਗੂ ਹੋ ਚੁੱਕੀ, ਲੇਕਿਨ ਉਹ ਪੰਦਰਾਂ ਜਨਵਰੀ ਨੂੰ ਜਿਹੜੀ ਇਹ ਸਕੀਮ ਲਾਗੂ ਹੋ ਜਾਵੇਗੀ। ਹਾਲਾਂਕਿ ਜੁਲਾਈ ਦੇ ਵਿੱਚ ਅਨਾਉਂਸਮੈਂਟ ਕੀਤੀ ਗਈ ਸੀ ਤੇ ਹੁਣ ਕਰੀਬ ਛੇ ਮਹੀਨੇ ਬਾਅਦ ਜਿਹੜਾ ਵਾ ਇਸ ਸਕੀਮ ਨੂੰ ਬੂਰ ਪਿਆ। ਅਸਲ ਦੇ ਵਿੱਚ ਜਿਹੜੀ ਛੇ ਮਹੀਨੇ ਬਾਅਦ ਜਿਹੜੀ ਸਕੀਮ ਇਹ ਲਾਗੂ ਹੋ ਰਹੀ ਹੈ, ਸ਼ਰਤਾਂ ਦੇ ਮੁਤਾਬਕ ਕੋਈ ਬੀਮਾ ਕੰਪਨੀ ਹੀ ਨਹੀਂ ਮਿਲ ਰਹੀ ਸੀ, ਲੇਕਿਨ ਅਖੀਰ ਹੁਣ ਇੱਕ ਪੰਜਾਬ ਸਰਕਾਰ ਨੇ ਬੀਮਾ ਕੰਪਨੀ ਮਿਲੀ ਹੈ ਜਿਹੜੀ ਯੂਨਾਈਟਿਡ ਇੰਡੀਆ ਇੰਸ਼ੋਰੈਂਸ ਬੀਮਾ, ਉਹਦੇ ਨੇ ਉਹਦੇ ਨਾਲ ਸਰਕਾਰ ਨੇ ਸਮਝੌਤਾ ਕਰ ਲਿਆ। ਇਸ ਯੋਜਨਾ ਤਹਿਤ ਪੰਜਾਬ ਭਰ 'ਚ ਹਸਪਤਾਲ ਜਿਹੜੇ ਨੇ ਉਹ ਸੂਚੀਬੱਧ ਕੀਤੇ ਜਾਣਗੇ, ਪੈਨਲਡ ਕੀਤੇ ਜਾਣਗੇ, ਜਿਹਦੇ 'ਚ ਜਿਨ੍ਹਾਂ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਦੋ ਹਜ਼ਾਰ ਤਰ੍ਹਾਂ ਦਾ ਜਿਹੜਾ ਛੋਟਾ ਮੋਟਾ ਜਿਹੜਾ ਇਲਾਜ ਹੋਵੇਗਾ।
ਪੰਜਾਬ ਸਰਕਾਰ ਨੇ ਪਹਿਲੀ ਜਨਵਰੀ ਤੋਂ ਸਮੁੱਚੇ ਪੰਜਾਬ 'ਚ ਮੁੱਖ ਮੰਤਰੀ ਸਿਹਤ ਕਾਰਡ ਵੰਡਣ ਦੀ ਮੁਹਿੰਮ ਜਿਹੜੀ ਆ ਇਹ ਨਵੇਂ ਸਾਲ ਤੋਂ ਵਿੱਢ ਦੇਗੀ ਤੇ ਫਿਰ ਪੂਰੇ ਪੰਜਾਬ ਦੇ ਵਿੱਚ ਜਿਹੜਾ ਇਹ ਸਕੀਮ ਜਿਹੜੀ ਲਾਗੂ ਹੋ ਜਾਵੇਗੀ। ਹਾਲਾਂਕਿ ਪਾਇਲਟ ਪ੍ਰੋਜੈਕਟ ਦੇ ਤੌਰ ਤੇ ਬਰਨਾਲਾ ਅਤੇ ਤਰਨਤਾਰਨ ਜ਼ਿਲ੍ਹਿਆਂ ਦੇ ਵਿੱਚ ਪਰਿਵਾਰਾਂ ਦੀ ਰਜਿਸਟ੍ਰੇਸ਼ਨ ਦਾ ਕੰਮ ਸ਼ੁਰੂ ਹੋ ਚੁੱਕਾ। ਔਰ ਸਭ ਤੋਂ ਵੱਡੀ ਗੱਲ ਕਿ ਪੰਜਾਬ ਸਰਕਾਰ ਨੇ ਇਸ ਸਾਲ ਵੀਹ ਸੌ ਪੱਚੀ ਵੀਹ ਸੌ ਛੱਬੀ ਲਈ ਇਸ ਸਕੀਮ ਦੇ ਤਹਿਤ ਜਿਹੜਾ ਵਾ ਕੋਈ ਸੱਤ ਸੌ ਅਠੱਤਰ ਕਰੋੜ ਰੁਪਏ ਦੀ ਰਕਮ ਵੀ ਰੱਖੀ ਗਈ ਸੀ ਇਹ ਸਕੀਮ ਲਾਗੂ ਕਰਨ ਵਾਸਤੇ ਕਿ ਇੰਨਾ ਜਿਹੜਾ ਖਰਚ ਆਊਗਾ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਇਹਦੇ 'ਚ ਕੋਈ ਸਰਕਾਰ ਦਾ ਮੰਨਣਾ ਹੈ ਕਿ ਜਿਵੇਂ ਤਰਨਤਾਰਨ ਤੇ ਬਰਨਾਲਾ ਦੇ ਵਿੱਚ ਪਾਇਲਟ ਪ੍ਰੋਜੈਕਟ ਦੇ ਤੌਰ ਤੇ ਜਿਹੜਾ ਵਾ ਸਕੀਮ ਸ਼ੁਰੂ ਕੀਤੀ ਗਈ ਸੀ, ਤਰਨਤਾਰਨ ਤੇ ਬਰਨਾਲਾ ਦੇ ਵਿੱਚ ਕੋਈ ਛਿਆਲੀ ਹਜ਼ਾਰ ਪਰਿਵਾਰਾਂ ਦੀ ਜਿਹੜੀ ਰਜਿਸਟ੍ਰੇਸ਼ਨ ਸ਼ੁਰੂ ਹੋਈ ਸੀ, ਜਿਹੜੇ ਛਿਆਲੀ ਹਜ਼ਾਰ ਪਰਿਵਾਰ ਉਹਨਾਂ ਦੇ ਮੈਂਬਰਾਂ ਦੀ ਅਗਰ ਗਿਣਤੀ ਕੀਤੀ ਜਾਵੇ ਤਾਂ ਕਰੀਬ ਡੇਢ ਲੱਖ ਬਣ ਜਾਂਦੀ ਹੈ, ਕਿਉਂਕਿ ਪੈਂਹਠ ਲੱਖ ਪਰਿਵਾਰ ਅਤੇ ਹਰ ਟੱਬਰ ਦੇ ਵਿੱਚ ਚਾਰ ਜਾਂ ਪੰਜ ਜੀ ਹੈ ਤੇ ਉਸ ਹਿਸਾਬ ਦੇ ਨਾਲ ਪੰਜਾਬ ਦੀ ਤਿੰਨ ਕੀ ਕਰੋੜ ਰੁਪਏ, ਤਿੰਨ ਕਰੋੜ ਆਬਾਦੀ ਬਣ ਜਾਂਦੀ ਹੈਗੀ ਆ। ਹੁਣ ਸਭ ਤੋਂ ਵੱਡੀ ਗੱਲ ਕਿ ਇਸ ਸਕੀਮ ਦੇ ਤਹਿਤ ਸਰਕਾਰ ਨੇ ਸਾਢੇ ਸੱਤ ਸੌ ਮਤਲਬ ਸੱਤ ਸੌ ਜਿਹੜੇ ਹੋਸਪਿਟਲ ਆ ਉਹ ਆਲਰੇਡੀ ਜਿਹੜੀ ਸਰਕਾਰ ਆ ਉਹ ਪੈਨਲਡ ਕਰ ਚੁੱਕੀ ਆ। ਕਰੀਬ ਹੋਰ ਢਾਈ ਸੌ ਜਿਹੜੇ ਹਸਪਤਾਲ ਆ ਸਰਕਾਰ ਨੇ ਇਸ ਸਕੀਮ ਦੇ ਵਿੱਚ ਐਡ ਕਰਨੇ, ਮਤਲਬ ਕੁੱਲ ਪੰਜਾਬ ਦੇ ਵਿੱਚ ਇੱਕ ਹਜ਼ਾਰ ਦੇ ਕਰੀਬ ਹਸਪਤਾਲ ਹੋਣਗੇ ਜਿੱਥੋਂ ਕੋਈ ਬੰਦਾ ਆਪਣਾ ਇਹ ਕਾਰਡ ਦਿਖਾ ਕੇ ਆਪਣਾ ਇਲਾਜ ਕਰਵਾ ਸਕਦਾ। ਔਰ ਕਿਉਂਕਿ ਪਹਿਲਾਂ ਇਸ ਸਕੀਮ ਦਾ ਨਾਂ ਸੀ ਸਰਬੱਤ ਸਿਹਤ ਬੀਮਾ ਯੋਜਨਾ, ਜਿਹੜੀ ਕਾਂਗਰਸ ਪਾਰਟੀ ਵਾਸਤੇ ਸ਼ੁਰੂ ਹੋਈ ਸ਼ੁਰੂ ਹੋਈ ਸੀ ਉਸ ਵੇਲੇ, ਉਸ ਸਮੇਂ ਪੰਜ ਲੱਖ ਰੁਪਏ ਦਾ ਇਲਾਜ ਹੁੰਦਾ ਸੀ। ਤੇ ਹੁਣ ਕਿਉਂਕਿ ਮੈਡੀਕਲ ਵੀ ਵੱਧ ਗਿਆ ਗਿਆ, ਦਵਾਈਆਂ ਵੱਧ ਗਈਆਂ ਨੇ, ਇਲਾਜ ਵੱਧ ਗਿਆ, ਤੇ ਹੁਣ ਸਰਕਾਰ ਨੇ ਜਿਹੜਾ ਵਾ ਪੰਜ ਪੰਜ ਲੱਖ ਦੀ ਬਜਾਏ ਦਸ ਲੱਖ ਰੁਪਈਆ ਜਿਹੜਾ ਵਾ ਉਹ ਸਰਕਾਰ ਨੇ ਫਿਕਸ ਕਰ ਦਿੱਤਾ। ਤੇ ਇਸ ਸਕੀਮ ਦੇ ਤਹਿਤ ਭਾਰਤ ਸਰਕਾਰ ਦੇ ਵੀ ਪੈਸੇ ਨੇ ਤੇ ਬਾਕੀ ਜਿਹੜੇ ਪੈਸੇ ਨੇ ਉਹ ਸੂਬਾ ਸਰਕਾਰ ਪਾਊਗੀ। ਇਸ ਕਰਕੇ ਹੁਣ ਜਿਹੜਾ ਇਲਾਜ ਆ, ਅਗਰ ਕੋਈ ਟੱਬਰ ਦਾ ਜੀ ਕੋਈ ਬਿਮਾਰ ਹੁੰਦਾ ਤੇ ਉਹ ਆਪਣਾ ਜਿਹੜੇ ਇੱਕ ਹਜ਼ਾਰ ਹਸਪਤਾਲ ਹੋਣਗੇ ਉਹਨਾਂ ਹਸਪਤਾਲਾਂ ਵਿੱਚ ਜਾ ਕੇ ਆਪਣਾ ਇਲਾਜ ਕਰਵਾ ਸਕਦੇ ਨੇ। ਜੀ।
ਕੀ ਇਹਦੇ ਵਿੱਚ ਪੰਜਾਬ ਸਰਕਾਰ ਨੇ ਕੋਈ ਬਜਟ ਤੈਅ ਕੀਤਾ? ਕਿਉ- ਕਿਉਂਕਿ ਅਕਸਰ ਹੁੰਦਾ ਹੈ, ਚਾਹੇ ਸੂਬਾ ਸਰਕਾਰ ਹੋਵੇ ਚਾਹੇ ਕੇਂਦਰ ਸਰਕਾਰ ਹੋਵੇ, ਉਹ ਕੋਈ ਨਾ ਕੋਈ ਯੋਜਨਾ ਸ਼ੁਰੂ ਕਰ ਦਿੰਦੀ ਹੈ, ਕੋਈ ਸਕੀਮ ਸ਼ੁਰੂ ਕਰ ਦਿੰਦੀ ਹੈ। ਜਿਵੇਂ ਕਿ ਹੁਣ ਚਾਹੇ ਸੈਂਟਰ ਸਰਕਾਰ ਦੀ ਆਯੁਸ਼ਮਾਨ ਹੈ, ਉਹਦਾ ਵੀ ਕਾਫੀ ਵਿਵਾਦ ਰਿਹਾ ਕਿ ਭੁਗਤਾਨ ਨਹੀਂ ਹੁੰਦਾ ਸਮੇਂ ਸਿਰ, ਜਿਹਦੇ ਕਰਕੇ ਬੀਮਾ ਕੰਪਨੀਆਂ ਨੇ ਲੋਕਾਂ ਦਾ ਇਲਾਜ ਕਰਨਾ ਬੰਦ ਕਰ ਦਿੱਤਾ। ਕਿਤੇ ਇਹ ਨਾ ਹੋਵੇ ਕਿ ਇਹ ਦੋ ਦੋ ਚਾਰ ਮਹੀਨੇ ਸਕੀਮ ਚੱਲੇ, ਉਸ ਤੋਂ ਬਾਅਦ ਪੰਜਾਬ ਸਰਕਾਰ ਕੋਲ ਇੰਨੇ ਪੈਸੇ ਨਾ ਹੋਣ, ਫੰਡ ਹੀ ਨਾ ਹੋਣ, ਜਿਹਦੇ ਕਰਕੇ ਬੀਐਮ ਜਿਹੜੀ ਬੀਮਾ ਸਕੀਮ ਹੈਗੀ ਹੈ, ਲੋਕਾਂ ਨੂੰ ਜਿਹਦਾ ਫਾਇਦਾ ਮਿਲਣਾ, ਉਹ ਵੀ ਪ੍ਰਭਾਵਿਤ ਹੋਵੇ।
ਦੇਖੋ, ਇਸ ਸਕੀਮ ਦੇ ਵਿੱਚ ਪੰਜਾਬ ਸਰਕਾਰ ਨੇ ਸੈਂਟਰ ਵੱਲੋਂ ਦਿੱਤੇ ਜਾਣ ਵਾਲੇ ਪੈਸਿਆਂ ਦਾ ਅੰਦਾਜ਼ਾ ਲਗਾ ਕੇ ਕੋਈ ਬਜਟ ਦੇ ਵਿੱਚ ਸੱਤ ਸੌ ਅਠੱਤਰ ਕਰੋੜ ਰੁਪਈਆ ਰੱਖਿਆ। ਹੁਣ ਆਖਰੀ ਸਾਲ ਹੈ ਇਲੈਕਸ਼ਨ 'ਚ, ਹਾਲਾਂਕਿ ਜਿਹੜੀ ਸਕੀਮ ਆ ਇਹ ਤੇ ਵੈਸੇ ਪਹਿਲਾਂ ਹੀ ਚੱਲ ਰਹੀ ਹੈ, ਲੇਕਿਨ ਹੁਣ ਪਹਿਲਾਂ ਪੰਜ ਲੱਖ ਦਾ ਇਲਾਜ ਹੁੰਦਾ ਤੇ ਹੁਣ ਦਸ ਲੱਖ ਦਾ ਕਰ ਦਿੱਤਾ। ਤੇ ਹੁਣ ਇਹ ਸਕੀਮ ਆ ਉੱਨੀ ਸੌ ਛੱਬੀ ਤੋਂ ਸ਼ੁਰੂ ਹੋ ਜਾਣੀ, ਮਤਲਬ ਹੁਣ ਪੰਜਾਬ ਦੇ ਵਿੱਚ ਚੋਣਾਂ ਦਾ ਮਾਹੌਲ, ਅਗਲੀਆਂ ਵਿਧਾਨ ਸਭਾ ਚੋਣਾਂ ਵੀਹ ਸੌ ਸਤਾਈ ਦੀ ਤਿਆਰੀ ਰੱਖ ਲਈ ਹੈ, ਉਸ ਲਿਹਾਜ਼ ਦੇ ਨਾਲ ਸਰਕਾਰ ਨੂੰ ਲੱਗਦਾ ਹੋਊਗਾ ਕਿ ਇਹ ਜਿਹੜੀ ਸਕੀਮ ਇਸੇ ਸਾਲ ਸ਼ੁਰੂ ਕੀਤੀ ਜਾਣੀ ਚਾਹੀਦੀ ਤਾਂ ਜੋ ਲੋਕਾਂ ਦੇ ਨਜ਼ਰੀਏ ਦੇ ਵਿੱਚ ਪੰਜਾਬ ਸਰਕਾਰ ਵਧੀਆ ਕੰਮ ਕਰ ਰਹੀ ਹੈਗੀ ਹੈ। ਔਰ ਇਸ ਸਤੰਬਰ ਦੇ ਵਿੱਚ ਦੇਖੋ ਇਲਾਜ ਬਹੁਤ ਮਹਿੰਗਾ ਹੋ ਗਿਆ, ਕਈ ਵਿਚਾਰੇ ਡਰਦੇ ਹਸਪਤਾਲ ਹੀ ਨਹੀਂ ਜਾਂਦੇ ਗੇ। ਪਿੰਡਾਂ 'ਚ ਜਿਹੜੇ ਆਰ ਐਮ ਪੀ ਡਾਕਟਰ ਆ, ਛੋਟੇ ਮੋਟੇ ਜਿਹੜੇ ਹਸਪਤਾਲ, ਉਹਨਾਂ ਕੋਲੋਂ ਹੀ ਇਲਾਜ ਕਰਵਾ ਲੈਂਦੇ ਹੈਗੇ ਨੇ। ਪਰ ਹੁਣ ਜਦੋਂ ਕਿਸੇ ਟੱਬਰ ਦਾ ਦਸ ਲੱਖ ਰੁਪਏ ਦਾ ਬੀਮਾ ਹੋ ਗਿਆ ਤੇ ਉਹ ਕਿਸੇ ਵੀ ਹਸਪਤਾਲ ਦੇ ਵਿੱਚ ਜਾ ਕੇ ਕਰਵਾ ਸਕਦਾ। ਮੰਨ ਮੰਨ ਲਓ ਕੋਈ ਟੱਬਰ ਬਿਮਾਰ ਹੁੰਦਾ, ਉਸ ਟੱਬਰ ਦੇ ਵਿੱਚ ਜੇ ਕਿਸੇ ਦੋ ਲੱਖ ਰੁਪਏ ਦਾ ਜਿਹੜਾ ਇਲਾਜ ਹੋਇਆ ਤੇ ਉਹਦਾ ਅੱਠ ਲੱਖ ਪਿੱਛੇ ਬਚ ਜੂਗਾ, ਉਹ ਉਸ ਤਰ੍ਹਾਂ ਹੀ ਉਹਦੇ ਕਾਰਡ ਦੇ ਵਿੱਚ ਪੈਸੇ ਕੱਟੇ ਜਾਣਗੇ। ਇਸ ਕਰਕੇ ਵਧੀਆ। ਜਿੱਥੋਂ ਤੱਕ ਸਵਾਲ ਹੈ ਕਿ ਜਦੋਂ ਸਰਬੱਤ ਬੀਮਾ ਯੋਜਨਾ ਇਹ ਭਾਰਤ ਸਰਕਾਰ ਦੇ ਵਿੱਚ ਪੰਜਾਬ ਸਰਕਾਰ ਦਾ ਹਿੱਸਾ ਸੀ, ਹੁਣ ਵੀ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਦਾ ਹਿੱਸਾ ਹੋਏਗਾ। ਔਰ ਇਸ ਕਰਕੇ ਪਿੱਛੇ ਜੇ ਰੌਲਾ ਸੀ ਕਿ ਸਰਕਾਰ ਨੇ ਜਿਹੜੇ ਨੇ ਜਿੰਨਾ ਹਸਪਤਾਲਾਂ ਨੂੰ ਪੈਨਲ ਕੀਤਾ ਵਾ, ਸੂਚੀਬੱਧ ਕੀਤਾ, ਉਹਦੇ 'ਚ ਕਈ ਸਰਕਾਰ ਦੇ ਪੈਸੇ ਰੁਕ ਗਏ ਸੀ, ਪੀਜੀਆਈ ਦੇ ਵਿੱਚ ਵੀ ਇਲਾਜ ਬੰਦ ਹੋ ਗਿਆ ਸੀ। ਲੇਕਿਨ ਬਾਅਦ 'ਚ ਸਰਕਾਰ ਨੇ ਫਿਰ ਪੈਸੇ ਜਮ੍ਹਾਂ ਕਰਵਾਏ ਤੇ ਉਸ ਤੋਂ ਬਾਅਦ ਫਿਰ ਪੀਜੀਆਈ ਦੇ ਵਿੱਚ ਵੀ ਹਸ ਇਲਾਜ ਸ਼ੁਰੂ ਹੋ ਗਿਆ ਸੀ। ਲੇਕਿਨ ਕਈ ਜਿਹੜੇ ਹਸਪਤਾਲ ਨੇ ਉਹ ਫਿਰ ਕੋਈ ਮਰੀਜ਼ ਦਾਖਲ ਹੋ ਜੇ ਤੇ ਉਹਨੂੰ ਨਿਚੋੜ ਕੇ ਹੀ ਛੱਡਦੇ ਹੈਗੇ ਨੇ, ਉਹਨਾਂ ਦਾ ਕਿ ਚਲੋ ਫ੍ਰੀ ਦਾ ਪੈਸੇ ਮਿਲ ਜਾਣਗੇ, ਇਲਾਜ ਹੋ ਜਾਊਗਾ, ਤੇ ਫਿਰ ਉੱਥੇ ਬਿੱਲ ਵੀ ਵੱਡੇ ਬਣ ਜਾਂਦੇ ਹੈਗੇ। ਉਹ ਵੀ ਸਰਕਾਰ ਨੂੰ ਜਿਹੜਾ ਵਾ ਚੈੱਕ ਕਰਨਾ ਪਊਗਾ। ਲੇਕਿਨ ਹੁਣ ਸਰਕਾਰ ਨੇ ਸੱਤ ਸੌ ਅਠੱਤਰ ਕਰੋੜ ਰੁਪਏ ਦਾ ਬਜਟ ਰੱਖਿਆ ਹੈਗਾ ਤੇ ਇੱਕ ਜਨਵਰੀ ਤੋਂ ਸਕੀਮ ਸ਼ੁਰੂ ਹੋ ਜਾਊਗੀ। ਪੰਦਰਾਂ ਤੋਂ ਜਿਹੜਾ ਵਾ ਪੰਜਾਬ ਭਰ ਦੇ ਵਿੱਚ ਜਿਹੜੇ ਹਜ਼ਾਰ ਦੇ ਕਰੀਬ ਜਿਹੜੇ ਸਰਕਾਰ ਨੇ ਹਸਪਤਾਲ ਜਿਹੜੇ ਨੇ ਵੱਡੇ ਛੋਟੇ ਸੂਚੀਬੱਧ ਕੀਤੇ ਨੇ, ਉਹਨਾਂ ਤੋਂ ਫਿਰ ਜੇ ਕੋਈ ਕੋਈ ਮਰੀਜ਼ ਕਿਸੇ ਜਿਹਦੇ ਕੋਲ ਕਾਰਡ ਹੈ, ਕਿਉਂਕਿ ਕਾਰਡ ਹੁਣ ਜਾ ਕੇ ਡੋਰ ਟੂ ਡੋਰ ਬਣਾਉਣੇ ਸ਼ੁਰੂ ਕਰਦੇ ਨੇ, ਪਰ ਇਹਦੇ 'ਚ ਜਿਹੜਾ ਵਾ ਸਾਰੇ ਪੈਂਹਠ ਲੱਖ ਪੰਜਾਬ ਦੇ ਪਰਿਵਾਰਾਂ ਦਾ ਬਣਾ, ਇਹਦੇ 'ਚ ਕੋਈ ਸ਼ਰਤ ਨਹੀਂ ਹੈ ਕਿ ਕੋਈ ਬੰਦੇ ਜਿਵੇਂ ਨੀਲੇ ਕਾਰਡ ਬਣਦੇ ਹੈਗੇ ਨੇ, ਜਿਵੇਂ ਰਾਸ਼ਨ ਕਾਰਡ ਬਣਦੇ ਨੇ, ਇਹਦੇ 'ਚ ਕੋਈ ਅਜਿਹੀ ਸ਼ਰਤ ਨਹੀਂ ਹੈ। ਪੰਜਾਬ ਦੇ ਵਿੱਚ ਚਾਹੇ ਕੋਈ ਅਮੀਰ ਹੈ ਚਾਹੇ ਕੋਈ ਗਰੀਬ ਹੈ, ਜੋ ਵੀ ਰਹਿੰਦਾ ਹੋਊਗਾ ਉਹਦਾ ਇਹ ਇਸ ਸਕੀਮ ਦੇ ਤਹਿਤ ਇਲਾਜ ਹੋਵੇਗਾ।
ਜੀ, ਦੇਣ ਲਈ ਸ਼ੁਕਰੀਆ।